ਸਤਿ ਸ਼੍ਰੀ ਅਕਾਲ, ਨਮਸਕਾਰ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਦੀ ਵੀਡੀਓ ਆ ਸਿੰਗ ਦਾਗਣ ਤੇ, ਕਿ ਸਿੰਗ ਆਪਾਂ ਨੂੰ ਕਦੋਂ ਦਗਾਉਣੇ ਚਾਹੀਦੇ ਆ। ਆਮ ਤੌਰ ਤੇ ਦੇਖਿਆ ਜਾਂਦਾ ਕਿ ਹਫ਼ਤੇ ਤੋਂ ਲੈ ਕੇ ਪੰਦਰਾਂ ਦਿਨਾਂ ਦੀ ਵੱਛੀ ਤੱਕ ਦੇ ਸਿੰਗ ਦਾਗ ਦਿੱਤੇ ਜਾਂਦੇ ਆ, ਜਿਨ੍ਹਾਂ ਦੀ ਉਮਰ ਹਫ਼ਤੇ ਤੋਂ ਲੈ ਕੇ ਪੰਦਰਾਂ ਦਿਨਾਂ ਤੱਕ ਹੁੰਦੀ ਹੈ। ਇਹਦੇ ਵਿਚਾਲੇ ਵਿਚਾਲੇ ਨਾ ਸਿੰਗ ਦਾਗ ਦਿੱਤੇ ਜਾਂਦੇ ਆ, ਡੀਹੋਰਨਿੰਗ ਕਰ ਦਿੱਤੀ ਜਾਂਦੀ ਹੈ। ਪਰ ਜਿਹੜਾ ਮੇਰਾ ਤਰੀਕਾ ਹੈਗਾ ਉਹ ਇਹ ਆ ਕਿ ਮੈਂ ਤਿੰਨ ਮਹੀਨਿਆਂ ਤੋਂ ਲੈ ਕੇ ਪੰਜ ਮਹੀਨਿਆਂ ਤੱਕ ਦੀ ਵੱਛੀ ਦੇ ਸਿੰਗ ਦਾਗਦਾ। ਇਹ ਦਾਗਣ ਦਾ ਮਤਲਬ ਕਾਰਨ ਇਹ ਆ ਕਿ ਇੱਕ ਤਾਂ ਵੱਛੀ ਵੱਡੀ ਹੋ ਜਾਂਦੀ ਆ, ਜਦੋਂ ਆਪਾਂ ਉਹਦੇ ਸਿੰਗ ਦਾਗਣੇ ਆ ਤਾਂ ਉਹ ਸਟਰੈਸ ਨਹੀਂ ਮੰਨਦੀ। ਦੂਜੀ ਗੱਲ ਇਹ ਹੈ ਕਿ ਬਲੀਡਿੰਗ ਨਹੀਂ ਹੁੰਦੀ ਬਿਲਕੁਲ ਵੀ, ਅਤੇ ਇੱਕ ਆਰਾਮ ਬਹੁਤ ਛੇਤੀ ਆਉਂਦਾ, ਮਤਲਬ ਹੀਲਿੰਗ ਬਹੁਤ ਛੇਤੀ ਹੁੰਦੀ ਆ। ਤੀਜੀ ਗੱਲ ਇਹ ਹੈ ਕਿ ਇਹਦੇ ਨਾਲ ਜਿਵੇਂ ਪਸ਼ੂ ਪਾਲਕ ਵੀਰ ਕਹਿੰਦੇ ਹੁੰਦੇ ਕਿ ਗਾਂ ਦਾ ਮੱਥਾ ਬਹੁਤ ਸੋਹਣਾ, ਟੋਪੀ ਬਹੁਤ ਸੋਹਣੀ ਬਣਦੀ ਆ, ਹੈ ਨਾ। ਇਸ ਉਮਰ 'ਚ ਸਿੰਗ ਦਾਗਣ ਨਾਲ ਨਾ ਆਪਣੇ ਵੱਛੀ ਜਿਹੜੀ ਹੈਗੀ ਆ, ਬਹਿੜੀ ਜਾਂ ਗਾਂ ਦਾ ਫਿਰ ਟੋਪੀ ਬਹੁਤ ਸੋਹਣੀ ਬਣਦੀ ਆ, ਬਲ ਮੱਥਾ ਬਹੁਤ ਸੋਹਣਾ ਬਣਦਾ ਉਹਦਾ, ਹੈ ਨਾ। ਇਹ ਮਤਲਬ ਹੋਰ ਵੀ ਤਰੀਕੇ ਹੋ ਸਕਦੇ ਆ ਕਈ ਵੀਰਾਂ ਦੇ, ਪਰ ਮੇਰਾ ਤਾਂ ਇਹ ਤਰੀਕਾ ਮਤਲਬ ਅਜਮਾਇਆ ਹੋਇਆ ਹੈਗਾ। ਅਤੇ ਸਿੰਗ ਦਾਗਣ ਤੋਂ ਪਹਿਲਾਂ ਜਿਹੜੀ ਆਪਾਂ ਸ਼ੇਵਿੰਗ ਜ਼ਰੂਰ ਕਰਨੀ ਆ, ਕਿਉਂਕਿ ਸ਼ੇਵਿੰਗ ਕਰਨ ਨਾਲ ਨਾ ਸਿੰਗ ਦਾ ਪੂਰਾ ਪਤਾ ਲੱਗ ਜਾਂਦਾ ਵੀ ਸਿੰਗ ਕਿੱਥੋਂ ਤਾਈਂ ਆ। ਕਈ ਵਾਰੀ ਨਾ ਸਿੰਗ ਦਾਗਣ ਤੋਂ ਬਾਅਦ ਵੀ ਮਾੜਾ ਮੋਟਾ ਆ ਜਾਂਦਾ, ਉਹ ਐਸੇ ਕਰਕੇ ਆ ਜਾਂਦਾ ਕਿ ਸਿੰਗ ਪ੍ਰੋਪਰ ਦਾਗਿਆ ਨਹੀਂ ਜਾਂਦਾ। ਆਹ ਦੇਖ ਲਓ ਤੁਸੀਂ, ਆਪਾਂ ਡੀਹੋਰਨਿੰਗ ਕਰਤੀ ਇਹਦੀ, ਅਤੇ ਇਹ ਤੋਂ ਬਾਅਦ ਇਹਦੇ ਐਂਟੀਸੈਪਟਿਕ ਲੋਸ਼ਨ ਲਾ ਦੇਣਾ ਅਤੇ ਘੱਟੋ ਘੱਟ ਪੰਦਰਾਂ ਦਿਨ ਇਹਨੂੰ ਨਮਾਉਣੀ ਨਹੀਂ, ਪਾਣੀ ਨਹੀਂ ਲੱਗਣ ਦੇਣਾ ਸਿੰਗਾਂ 'ਤੇ ਅਤੇ ਗਾਂ ਦੇ ਨੇੜੇ ਨਹੀਂ ਬੰਨ੍ਹਣੀ।